ਸਤਿ ਸ਼੍ਰੀ ਅਕਾਲ ਦੋਸਤੋ, ਆਪਣੇ ਵੀਡੀਓ ਦੇ ਵਿੱਚ ਜੋ ਤੁਸੀਂ ਸਾਹਮਣੇ ਨੈਟ ਹਾਊਸ ਦੇਖ ਰਹੇ ਹੋ, ਜਿਸ ਦੇ ਵਿੱਚ ਬਹੁਤ ਹੀ ਜਿਹੜੀ ਕੀਮਤੀ ਤੇ ਮਹਿੰਗੀ ਫਸਲ ਜਿਹੜੀ ਬਾਈ ਹੋਰਾਂ ਨੇ ਬੀਜੀ ਹੋਈ ਆ, ਤੇ ਆਜੋ ਤੁਹਾਨੂੰ ਸਾਰੀ ਜਾਣਕਾਰੀ ਲੈ ਕੇ ਦਿੰਨੇ ਆ ਕਿ ਇਸ ਨੈਟ ਹਾਊਸ ਦੇ ਵਿੱਚ ਕਿਹੜੀ ਫਸਲ ਦੀ ਬਿਜਾਈ ਹੋਈ ਆ, ਕਿਵੇਂ ਇਹ ਤਿਆਰ ਹੁੰਦੀ ਆ, ਕਿੰਨਾ ਖਰਚਾ ਆਉਂਦਾ। ਤੇ ਆਪਾਂ ਇਸ ਵਕਤ ਖੜੇ ਆ ਦਿਆਲਪੁਰਾ ਭਾਈ ਕਾ ਪਿੰਡ ਤੇ ਬਾਈ ਸੁਖਦੀਪ ਧਾਲੀਵਾਲ ਹੋਰਾਂ ਕੋਲੇ ਆਏ ਆ। ਆਜੋ ਬਾਈ ਦਾ ਸਵਾਗਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ।
ਬਹੁਤ ਬਹੁਤ ਧੰਨਵਾਦ ਬਾਈ ਸਮਾਂ ਦੇਣ ਦੇ ਲਈ।
Thank you ਬਾਈ, ਬਹੁਤ ਤੁਹਾਨੂੰ ਵੀ ਬਹੁਤ ਜਿਹੜਾ ਤੂੰ ਸਾਡੇ ਲਈ ਸਮਾਂ ਕੱਢਿਆ।
ਹਾਂਜੀ, ਕਿਵੇਂ ਚੱਲ ਰਿਹਾ ਬਾਈ ਕੰਮਕਾਰ?
ਕੰਮ ਬਾਈ ਬਹੁਤ ਵਧੀਆ। ਆਪਾਂ ਪਿਛਲੀ ਵਾਰ ਵੀਡੀਓ ਬਣਾਈ ਸੀਗੀ ਲਸਣ ਤੇ, ਤਕਰੀਬਨ ਤੁਹਾਨੂੰ ਪਤਾ ਹੀ ਆਪਣੀ ਪਹਿਲਾਂ ਹੀ ਫੋਨ ਤੇ ਗੱਲ ਹੋਈ ਸੀ।
ਹਾਂਜੀ ਹਾਂਜੀ,
ਲਸਣ ਤਕਰੀਬਨ ਮੇਰਾ ਸਾਰਾ ਸੇਲ ਹੋ ਚੁੱਕਿਆ।
ਠੀਕ ਹੈ ਜੀ।
ਉਸ ਤੋਂ ਬਾਅਦ ਹੁਣ ਅਸੀਂ ਜਿਹੜਾ ਸਾਡੀ ਜਿਹੜੀ ਆਹ ਫਸਲ ਚੱਲ ਰਹੀ ਹੈ, ਜਿਹੜੀ ਝੋਨੇ ਤੇ ਕਣਕ ਦੇ ਵਿਚਕਾਰ ਆਉਂਦੀ ਹੈ, ਇਹ ਸਾਡੇ ਦੋ ਏਕੜ ਪਹਿਲਾਂ ਇੱਕ ਪੌਲੀ ਲਾਇਆ ਸੀ ਨੈਟ ਹਾਊਸ, ਹੁਣ ਅਸੀਂ ਦੂਜਾ ਲਾ ਚੁੱਕੇ ਹਾਂ।
ਹਾਂਜੀ ਹਾਂਜੀ
ਉਹ ਇਹਦੀ ਫਸਲ ਤੁਸੀਂ ਦੇਖੀ ਹੈ, ਦੋ ਪੱਤੇ ਹੋ ਚੁੱਕੇ ਆ।
ਜੀ।
ਹਾਂਜੀ ਬਾਈ।
ਬਾਈ ਲਸਣ ਵਾਲੀ ਵੀਡੀਓ ਆਪਾਂ ਪਾਈ ਸੀਗੀ ਦੋਸਤੋ, ਤੁਹਾਨੂੰ ਦੱਸਦੀ ਹੈ ਹਨਾ। ਤੇ ਬਾਈ ਹੁਣ ਵੀ ਫੋਨ ਆਈ ਜਾਂਦੇ ਆ, ਤੁਸੀਂ ਦੱਸਦੇ ਜਿਵੇਂ ਲਸਣ ਹੈਗੀ ਆਪਣੇ ਕੋਲ ਹੁਣ ਬੀਜ?
ਹਾਂਜੀ, ਨਹੀਂ ਬਾਈ, ਹੁਣ ਤਾਂ ਸੇਲ ਹੋ ਚੁੱਕੀ ਹੈ, ਹੁਣ ਤਾਂ ਤਕਰੀਬਨ ਅਗਲੇ ਸਾਲ ਤੇ ਗੱਲ ਗਈ।
ਅੱਛਾ ਜੀ।
ਤੇ ਫੇਰ ਵੀ ਜਿੰਨੇ ਦੋਸਤ ਮਿੱਤਰ ਨੇ ਉਹਨਾਂ ਦਾ ਐਡਾ ਸਹਿਯੋਗ ਰਿਹਾ, ਅਗਲੀ ਵਾਰ ਵੀ ਉਹ ਕਹਿੰਦੇ ਵੀ ਬੀਜ ਤੋਂ ਅਸੀਂ ਤੁਹਾਥੋਂ ਹੀ ਲਵਾਂਗੇ।
ਹੂੰ ਤੁਹਾਡੇ ਤੋਂ ਲਵਾਂਗੇ।
ਹਾਂਜੀ,
ਤੇ ਬਾਈ ਕਿੰਨੀ ਲਸਣ ਲਾ ਰਹੇ ਹੋ ਐਤਕੀ ਲਾਲ?
ਐਤਕੀ ਤਕਰੀਬਨ ਬਾਈ ਰੈੱਡ ਦੇ ਚਾਰ ਏਕੜ ਲਾਉਂਗਾ ਬਾਈ। ਉਹਦੇ 'ਚ ਹਾਂਜੀ ਹਾਰਟੀਕਲਚਰ ਦੀ ਹੋ ਗਈ ਇੱਕ ਵੈਰਾਈਟੀ, ਇੱਕ ਮੇਰੀ ਘਰੇਲੂ ਵੈਰਾਈਟੀ ਹੈ, ਤੇ ਕੁਛ ਫਿਰ ਹਜੇ ਉਹਦਾ ਕੋਈ ਨਾਮ ਨਹੀਂ, ਕੋਡ ਨਹੀਂ ਰੱਖਿਆ, ਉਹ ਅਸੀਂ ਅਗਲੀ ਵਾਰ ਦੇਵਾਂਗੇ।
ਚਾਰ। ਹਾਂਜੀ ਜੀ, ਠੀਕ ਹੈ ਬਾਈ। ਬਾਈ ਆਪਾਂ ਖੜੇ ਆ ਨੈਟ ਹਾਊਸ ਦੇ ਵਿੱਚ ਹਨਾ, ਇਹਦੀ ਮੋਟੀ ਮੋਟੀ ਜਾਣਕਾਰੀ ਦਿਓ ਵੀ ਇਹ ਕਿਵੇਂ ਤਿਆਰ ਹੁੰਦਾ, ਇੱਕ ਕਿੱਲੇ ਤੇ ਕਿੰਨਾ ਖਰਚਾ ਆਉਂਦਾ ਹਨਾ, ਕਿਹੜੀ ਸਕੀਮ ਦੇ ਵਿੱਚ ਲੱਗਦਾ ਹੈਗਾ ਜੀ?
ਬਾਈ ਇਹ ਖੇਤੀਬਾੜੀ ਵਿਭਾਗ ਵੱਲੋਂ ਤਿਆਰ ਕੀਤਾ ਜਾਂਦਾ।
ਹਾਂਜੀ
ਉਸ ਤੋਂ ਬਾਅਦ ਸਾਨੂੰ ਐਪਲੀਕੇਸ਼ਨ ਹੈ ਜਿਹੜੀ ਬਾਗਬਾਨੀ ਵਿਭਾਗ ਨੂੰ ਦੇਣੀ ਪੈਂਦੀ ਹੈ। ਕਿਸੇ ਵੀ ਮੰਨ ਲਓ ਜ਼ਿਲ੍ਹੇ ਦੇ ਵਿੱਚ ਉਹਨਾਂ ਦੇ ਆਪੋ ਆਪਣੇ ਦਫ਼ਤਰ ਬਣੇ ਹੋਏ ਨੇ, ਉੱਥੇ ਜਦੋਂ ਤੁਸੀਂ ਐਪਲੀਕੇਸ਼ਨ ਦੇਤੀ, ਉਸ ਐਪਲੀਕੇਸ਼ਨ ਤੋਂ ਬਾਅਦ ਉਹਨਾਂ ਨੇ ਅੱਗੇ ਜਾ ਕੇ ਫਾਈਲ ਭੇਜਣੀ ਹੈ।
ਜੀ।
ਉਸ ਤੋਂ ਬਾਅਦ ਜਦੋਂ ਇਹ ਕਲੀਅਰ ਹੋ ਜਾਂਦਾ, ਉਸ ਤੋਂ ਬਾਅਦ ਜਿਹੜਾ ਇਹਦਾ ਪ੍ਰੋਜੈਕਟ ਆ ਇੱਕ ਏਕੜ ਦੇ ਵਿੱਚ ਸਾਢੇ ਅਠਾਈ ਲੱਖ ਦੇ ਸਮਥਿੰਗ ਹੈ।
ਹਾਂਜੀ। ਅੱਛਾ, ਟੋਟਲ ਕੋਸਟ ਹੈ ਜੀ ਇਹਦੀ।
ਹਾਂਜੀ, ਉਹ ਸਾਨੂੰ ਇੱਕ ਵਾਰੀ ਭਰਨੀ ਪਊ।
ਜੀ
ਉਸ ਤੋਂ ਬਾਅਦ ਇਹਦੀ ਸਬਸਿਡੀ ਆ ਜਾਂਦੀ ਹੈ।
ਠੀਕ ਹੈ ਬਾਈ।
ਮੋਟਾ ਮੋਟਾ ਇਹ ਵੀ ਜ਼ਿਮੀਂਦਾਰ ਕੋਲੋਂ ਤਕਰੀਬਨ ਦਸ ਤੋਂ ਗਿਆਰਾਂ ਦੇ ਵਿੱਚ ਵਿੱਚ ਇਹਦੇ ਤੇ ਖਰਚ ਆਉਂਦਾ, ਬਾਕੀ ਫਿਰ ਸਬਸਿਡੀ ਵਾਪਸ ਆ ਜਾਂਦੀ।
ਅੱਛਾ, ਸਬਸਿਡੀ ਵਾਪਸ ਖਾਤੇ 'ਚ ਆ ਜਾਂਦੀ ਹੈ।
ਹਾਂਜੀ,
ਠੀਕ ਹੈ ਬਾਈ। ਤੇ ਬਾਈ ਇਹਦੇ ਵਿੱਚ ਕਿਹੜੀਆਂ ਕਿਹੜੀਆਂ ਫਸਲਾਂ ਜਿਹੜੀਆਂ ਆਪਾਂ ਬਿਜਾਈ ਕਰ ਸਕਦੇ?
ਇਹਦੇ ਵਿੱਚ ਜਿਹੜੀ ਮੁੱਖ ਫਸਲ ਹੈ ਉਹ ਤਾਂ ਹੈਗੀ ਹੈ ਜੀ, ਜਿਵੇਂ ਸਾਡੇ ਲੱਗ ਰਹੀ ਹੈ, ਜ਼ਿਆਦਾਤਰ ਤਾਂ ਲੋਕ ਖੀਰਾ ਲਾ ਰਹੇ ਆ।
ਹਾਂਜੀ ਜੀ।
ਇੱਕ ਤਾਂ ਮੰਨ ਲਓ ਸ਼ਾਰਟਲੀ ਇਹ ਕ੍ਰੌਪ ਹੈ ਮੰਨ, ਤੇ ਤਕਰੀਬਨ ਨੱਬੇ ਦਿਨ ਦੇ ਵਿੱਚ ਇਹ ਕਲੋਜ਼ ਹੋ ਜਾਂਦੀ ਹੈ।
ਹਾਂਜੀ ਜੀ।
ਟਮਾਟਰ ਤੇ ਸ਼ਿਮਲਾ ਮਿਰਚ।
ਹਾਂਜੀ।
ਤੇ ਜਿਹੜੇ ਜ਼ਿਆਦਾ ਕੋਈ ਆਲੂਆਂ ਦਾ ਬਹੁਤ ਵੱਡੇ ਪੱਧਰ ਤੇ ਕੰਮ ਕਰਦੇ ਨੇ, ਉਹ ਆਲੂਆਂ ਦੇ ਜਿਹੜਾ ਟਿਊਬਰ ਤਿਆਰ ਹੁੰਦਾ ਪਲਾਂਟ ਇਹਦੇ 'ਚ ਲੱਗਦੇ ਨੇ, ਤੇ ਉਹ ਵੀ ਬਹੁਤ ਬੈਸਟ ਕੁਆਲਿਟੀ ਦੇ ਤਿਆਰ ਹੁੰਦੇ।
ਹਾਂਜੀ। ਠੀਕ ਹੈ ਜੀ। ਓਪਨ ਨਾਲੋਂ ਬਈ ਇਹਦਾ ਕੀ ਫਾਇਦਾ ਹੈਗਾ?
ਓਪਨ ਨਾਲੋਂ ਤਾਂ ਇਹ ਵੀ ਉਹਨਾਂ ਦਾ ਜਿਹੜਾ ਝਾੜ ਆ ਉਹ ਬਹੁਤ ਘੱਟ ਹੁੰਦਾ, ਫੰਗਸ ਬਹੁਤ ਜ਼ਿਆਦਾ ਪੈਂਦੀ ਹੈ।
ਹੂੰ। ਜੀ।
ਇਹਦੇ ਵਿੱਚ ਤਾਂ ਇਹ ਹੈ ਵੀ ਮੰਨ ਲਓ ਇਹਦਾ ਸਾਰਾ ਡਾਟਾ ਜਿਹੜਾ ਤੈਅ ਹੈ, ਜਿੰਨਾ ਨਿਊਟ੍ਰੀਸ਼ਨ ਦੇਣਾ, ਜਿਹੜੀ ਇਹਦੀ ਮੰਨ ਲਓ ਵੀ ਬੇਲ ਆ, ਉਹ ਇਹ ਰਜਕਵਾਨ ਦੀ ਹੈ, ਅਜਰੈਲ ਦੀ ਕੰਪਨੀ ਆ ਇਹ।
ਹੂੰ। ਹਾਂਜੀ। ਹਾਂਜੀ। ਜੀ।
ਇਹਦਾ ਕੀ ਹੁੰਦਾ ਬਈ, ਇਹਨੇ ਅਠੱਤੀ ਦਿਨ ਦੇ ਵਿੱਚ ਆਪਣਾ ਫਰੂਟ ਚੱਕ ਲੈਣਾ।
ਠੀਕ ਹੈ ਬਈ।
ਉਸ ਤੋਂ ਬਾਅਦ ਜਿੰਨੀਆਂ ਵੀ ਮੰਨ ਲਓ ਇਹਨੂੰ ਫੰਗੀ ਫੰਗਸ ਬਹੁਤ, ਜੇ ਮੀਂਹ ਪੈਂਦਾ ਆਉਂਦੀ ਫੰਗਸ ਬਹੁਤ ਆ, ਪਰ ਆਉਂਦੀ ਖਤਰਨਾਕ ਆ, ਪਰ ਉਹਨੂੰ ਧਿਆਨ ਰੱਖਣਾ ਪੈਂਦਾ, ਜਿਵੇਂ ਡੰਪਿੰਗ ਆਫ ਹੋ ਗਈ, ਮੈਲਡਿਊ ਹੋ ਗਈ, ਇਹ ਦੋ ਤਿੰਨ ਜਿਹੜੀਆਂ ਬਿਮਾਰੀਆਂ ਨੂੰ ਮੀਂਹ ਪੈਣ ਤੇ ਜਾਂ ਮੌਸਮ ਚੇਂਜ ਹੋਣ ਤੇ ਆਉਂਦਾ।
ਹਾਂਜੀ। ਅੱਛਾ। ਹੂੰ। ਜੀ।
ਤੇ ਬਾਕੀ ਫਿਲਹਾਲ ਠੀਕ ਆ, ਜਿਹੜਾ ਬੰਦਾ ਕੋਈ ਡਿਊਟੀ ਦਿੰਦਾ ਉਹਦੇ ਵਾਸਤੇ ਬਹੁਤ ਵਧੀਆ, ਛੋਟੇ ਜ਼ਿਮੀਂਦਾਰ ਵਾਸਤੇ ਤਾਂ ਇਹ ਵਰਦਾਨ ਹੈ।
ਠੀਕ ਹੈ ਜੀ। ਹੂੰ। ਜੀ। ਤੇ ਬਈ ਜਿਵੇਂ ਹੁਣ ਗੱਲ ਕਰੀਏ ਇੱਕ ਏਕੜ ਦੇ ਵਿੱਚ ਤੁਸੀਂ ਇਹ ਖੀਰਾ ਲਾਇਆ ਹਨਾ, ਜਿਹੜਾ ਤੁਸੀਂ ਦੱਸ ਦਿਓ ਇਜ਼ਰਾਈਲ ਦੀ ਕੰਪਨੀ ਹੈਗੀ ਆ, ਇਹਦਾ ਬਿਜਾਈ ਬਿਜਾਈ ਤੇ ਕਿੰਨਾ ਖਰਚਾ ਆ ਜਾਂਦਾ, ਬੀਜ ਸ਼ੀਟ ਹੋ ਗਈ ਜਾਂ ਲੇਬਰ ਹੋ ਗਈ?
ਹਾਂਜੀ। ਇਹਦੇ ਤੇ ਜੀ ਦੇਖੋ ਤਕਰੀਬਨ ਲੱਖ ਰੁਪਏ ਦੇ ਆਸ-ਪਾਸ ਸੀਡ ਆ ਜਿਹੜਾ ਉਹ ਪੈ ਜਾਂਦਾ ਇੱਕ ਕਿੱਲੇ ਦੇ ਵਿੱਚ।
ਇੱਕ ਕਿੱਲੇ ਦੇ ਵਿੱਚ? ਅੱਛਾ ਜੀ।
ਮੰਨ ਲਓ ਪੰਜਾਹ ਕੁ ਹਜ਼ਾਰ ਰੁਪਏ ਦਾ ਤੇ ਦੂਜਾ ਸਮਾਨ ਪੈਂਦਾ ਜੇ ਆਪਾਂ ਵਿੱਚ ਰੂੜੀ ਪਾਈਏ, ਕਿਉਂਕਿ ਹੁਣ ਸਾਨੂੰ ਰੂੜੀ ਵੀਹ ਹਜ਼ਾਰ ਪੰਦਰਾਂ ਸੌ ਦੀ ਟਰਾਲੀ ਮਿਲਦੀ ਹੈ, ਤੇ ਵੀਹ ਪੰਦਰਾਂ ਤੋਂ ਵੀਹ ਹਜ਼ਾਰ ਇਹ 'ਚ ਜਿਵੇਂ ਡੀ ਏ ਪੀ ਪੋਟਾਸ਼ ਇਹ ਨਹੀਂ ਪੈਂਦਾ ਜਿਹੜਾ ਆਪਾਂ ਆਮ ਝੋਨੇ 'ਚ ਪਾਉਂਦੇ ਆ।
ਹਾਂਜੀ। ਅੱਛਾ ਜੀ। ਹੂੰ। ਅੱਛਾ।
ਇਹਦੇ ਵਿੱਚ ਮਹਿੰਗੀਆਂ ਕੰਪਨੀ ਜਿਵੇਂ ਜਾਰਾ ਹੋਈ, ਆਈ ਸੀ ਐਲ ਹੋ ਗਈ, ਉਹਨਾਂ ਦਾ ਪੋਲੀਸਲਫੇਟ ਹੋ ਗਿਆ।
ਜਿਹੜੇ ਲਿਕੁਇਡ ਪੰਪ ਰਾਹੀਂ ਦਿੰਦੇ ਹੋ ਤੁਸੀਂ?
ਹਾਂਜੀ, ਬਾਕੀ ਇਹ ਡ੍ਰਿਪ ਰਾਹੀਂ।
ਡਰਿਪ ਰਾਹੀਂ ਦਿੰਦੇ ਹੋ।
ਹਾਂਜੀ,
ਠੀਕ ਹੈ ਬਾਈ। ਜਿਵੇਂ ਬਾਈ ਆਫ ਕੈਮਰਾ ਦੱਸ ਰਹੇ ਤੁਸੀਂ, ਇੱਕ ਸੀਡ ਆਪਾਂ ਨੂੰ ਕੀ ਰੇਟ ਪੈਂਦਾ ਖੀਰੇ?
ਅੱਠ ਰੁਪਏ ਇੱਕ ਬੀਜ ਪੈਂਦਾ।
ਅੱਠ ਰੁਪਏ ਦਾ ਇੱਕ ਬੀਜ ਪੈਂਦਾ। ਤੇ ਜਰਮੀਨੇਸ਼ਨ ਜਿਹੜੀ ਕਿੰਨੇ ਪਰਸੈਂਟ ਹੁੰਦੀ ਹੈ ਇਹਦੀ?
ਹਾਂਜੀ, ਨੜਿਨਵੇਂ ਪਰਸੈਂਟ।
ਓਕੇ।
ਜਿਹੜੀ ਇੱਕ ਪਰਸੈਂਟ ਨਹੀਂ ਹੁੰਦੀ ਉਹ 'ਚ ਸੀਡ ਦਾ ਕੋਈ ਨਹੀਂ, ਆਪਣੀਆਂ ਕਮੀਆਂ ਹੋ ਸਕਦੀਆਂ ਨੇ।
ਹੂੰ। ਜੀ।
ਤਕਰੀਬਨ ਸੌ ਪਰਸੈਂਟ ਹੀ ਜਰਮੀਨੇਸ਼ਨ ਹੈਗੀ ਹੈ।
ਜਰਮੀਨੇਸ਼ਨ ਇਹਦੀ ਹੁੰਦੀ ਹੈਗੀ ਆ।
ਹਾਂਜੀ,
ਤੇ ਬਈ ਜਦੋਂ ਤਿਆਰ ਹੁੰਦਾ, ਪਹਿਲੀ ਤੜਾਈ ਇਹਦੀ ਖੀਰੇ ਦੀ ਕਦੋਂ ਹੋ ਜਾਂਦੀ?
ਅਠੱਤੀ ਦਿਨ ਤੋਂ, ਜੇਕਰ ਤੁਹਾਡੀ ਮੈਨੇਜਮੈਂਟ ਸਭ ਤੋਂ ਵਧੀਆ ਤਾਂ ਪੈਂਤੀ ਦਿਨ ਤੇ।
ਅਠੱਤੀ ਦਿਨ ਤੋਂ। ਠੀਕ ਹੈ ਜੀ।
ਇਹਦਾ ਝਾੜ ਆ ਜਿਹੜਾ, ਜਿਹੜੀ ਆਹ ਰੁੱਤ ਆ, ਇਹਦਾ ਤਿੰਨ ਸੌ ਤੋਂ ਚਾਰ ਸੌ ਕੁਆਂਟਲ ਝਾੜ ਹੋ ਜਾਂਦਾ।
ਹੂੰ। ਅੱਛਾ ਜੀ।
ਹਾਂਜੀ, ਜਿਹੜੀ ਗਰਮੀ ਵਾਲੀ ਆ ਉਹਦਾ ਝਾੜ ਤਾਂ ਤੁਹਾਡੇ ਤੇ ਡਿਪੈਂਡ ਆ, ਪੰਜ ਸੌ ਤੋਂ ਲੈ ਕੇ ਹਜ਼ਾਰ ਕੁਆਂਟਲ ਤੱਕ ਵੀ ਤੁਸੀਂ ਲੈ ਕੇ ਜਾ ਸਕਦੇ।
ਹੂੰ। ਜਿੰਨਾ ਮਰਜ਼ੀ ਝਾੜ ਲੈ ਸਕਦੇ ਹੋ, ਆਪਦੀ ਆਪਣੀ ਕੇਅਰ ਤੇ ਡਿਪੈਂਡ ਆ ਹਨਾ।
ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਬਾਈ ਆਪਾਂ ਹੁਣ ਇਹਦੀ ਗੱਲ ਕਰੀਏ ਕਮਾਈ ਦੀ ਹਨਾ, ਜਿਹੜੀ ਆਪਣੀ ਮੋਟੀ ਮੋਟੀ ਕਮਾਈ ਹੈਗੀ ਆ ਕਿੰਨੀ ਕੁ ਹੋ ਜਾਂਦੀ ਹੈ ਜੇ ਆਪਾਂ ਨੂੰ ਚੰਗਾ ਰੇਟ ਮਿਲਦਾ ਹੈਗਾ, ਐਵਰੇਜ ਰੇਟ ਮਿਲ?
ਜੇ ਸਾਨੂੰ ਆਪਾਂ ਨੂੰ ਵਧੀਆ ਰੇਟ ਮਿਲਦਾ ਤਾਂ ਇਹ ਸਾਰਾ ਖਰਚਾ ਕੱਢ ਕੇ ਪੰਜ ਤੋਂ ਛੇ ਲੱਖ ਰੁਪਏ ਵਧੀਆ ਛੱਡ ਜਾਂਦਾ। ਪਰ ਇਹ ਹਾਂਜੀ, ਤਿੰਨ ਮਹੀਨੇ ਮੰਨ ਲਓ ਵੀ ਹਾੜੀ ਜੇ ਆਪਾਂ ਕਰੀਏ ਗੱਲ ਤਾਂ ਇਹ ਛੇ ਤੋਂ ਸੱਤ ਲੱਖ ਰੁਪਈਆ ਸਾਰਾ ਆਲ ਓਵਰ ਲਾ ਕੇ ਵਧੀਆ ਪ੍ਰੋਫਿਟ ਦੇ ਜਾਂਦਾ।
ਠੀਕ ਹੈ, ਤਿੰਨ ਮਹੀਨਿਆਂ ਦੇ ਵਿੱਚ। ਹੂੰ।
ਪਰ ਇਹਦੇ ਵਿੱਚ ਇਹ ਹੈ ਵੀ ਇਹਦੇ ਵਿੱਚ ਜਿਹੜੀ ਮੈਨੇਜਮੈਂਟ ਬਹੁਤ ਇਹਦੀ ਰੱਖਣ ਦੀ ਜ਼ਰੂਰਤ ਹੈ।
ਠੀਕ ਹੈ ਜੀ। ਹਾਂਜੀ।
ਇੱਕ ਤਾਂ ਜਿਹੜਾ ਇਹਨੂੰ ਨਿਮਾਟੋਡ ਆਉਂਦਾ ਉਹ ਬਹੁਤ ਖਤਰਨਾਕ ਆ, ਤੇ ਅਸੀਂ ਉੱਤੇ ਕੀ ਕਰਨਾ ਵੀ ਅਸੀਂ ਇਹਨੂੰ ਫਸਲ ਨੂੰ ਚੇਂਜ ਕਰਨਾ।
ਜੀ। ਜਿਹੜੀ ਜੜ ਦੀ ਬਿਮਾਰੀ ਆਉਂਦੀ ਹੈ
ਜਿਹੜੀ ਜੜ ਦੀ ਬਿਮਾਰੀ ਆ ਉਹ ਸਭ ਤੋਂ ਇਹਦੀ ਖਤਰਨਾਕ ਜਿਹੜੀ ਹੈਗੀ ਆ ਪ੍ਰੋਬਲਮ ਹੈ।
ਜੀ।
ਹਾਂਜੀ
ਬਾਈ ਜਿੱਦਾਂ ਆਪਾਂ ਗੱਲ ਕੀਤੀ ਆ ਵੀ ਸਾਲ ਦੇ ਵਿੱਚ ਇਹਦੀਆਂ ਕਿੰਨੀਆਂ ਫਸਲਾਂ ਆਪਾਂ ਖੀਰੇ ਦੀਆਂ ਦੋ ਲੈ ਸਕਦੇ, ਬਾਕੀ ਟਾਈਮ ਵਿਹਲਾ ਰਹਿੰਦਾ ਇਹ।
ਦੋ ਬਾਈ। ਹਾਂਜੀ, ਬਸ ਤਕਰੀਬਨ ਵਿਹਲਾ ਤਾਂ ਆਪੇ ਕਹਿ ਸਕਦਾ ਉਹਨਾਂ ਸਮੇਂ ਦੇ ਵਿੱਚ ਤਾਂ ਮੈਨੇਜਮੈਂਟ ਹੀ ਹੁੰਦੀ ਹੈ ਇਹਦੀ।
ਓਕੇ।
ਹੁਣ ਤੁਸੀਂ ਮੰਨ ਲਓ ਆਪਾਂ ਲਾਤੀ ਇਹ ਸਤੰਬਰ 'ਚ, ਉਸ ਤੋਂ ਬਾਅਦ ਇਹ ਕਲੋਜ਼ ਹੋਣਾ ਦਸੰਬਰ 'ਚ, ਤੇ ਜਨਵਰੀ ਇਕੱਲਾ ਮਹੀਨਾ ਰਹਿ ਗਿਆ ਤੇ ਫਰਵਰੀ ਦੇ ਵਿੱਚ ਇਹਨੂੰ ਫੇਰ ਲੱਗ ਜਾਣਾ ਜੀ।
ਹੂੰ। ਓਕੇ। ਠੀਕ ਹੈ ਜੀ।
ਹਾਂਜੀ, ਫਿਰ ਉਹ ਜੂਨ ਤੱਕ ਚੱਲੂ।
ਜਿਵੇਂ ਆਪਾਂ ਬਈ ਖੜੇ ਆ ਇੱਥੇ ਹਨਾ, ਬਾਹਰ ਨਾਲੋਂ ਟੈਂਪਰੇਚਰ ਜ਼ਿਆਦਾ ਹੈਗਾ, ਜਿਹੜੀ ਫਿਰ ਲੇਬਰ ਵਿੱਚ ਕੰਮ ਕਰਦੀ ਹੈ ਬਈ ਕਿਵੇਂ ਹੁੰਦਾ ਕੰਮ?
ਜ਼ਿਆਦਾ ਜੀ ਬਿਲਕੁਲ। ਉਹ ਯੂਜ਼ ਟੂ ਹੋ ਜਾਂਦੀ ਹੈ ਬਾਈ।
ਅੱਛਾ, ਫਿਰ ਲੇਬਰ ਦਾ ਖਰਚਾ ਵੀ ਜ਼ਿਆਦਾ ਹੋਊ ਆਮ ਲੇਬਰ ਨਾਲੋਂ?
ਨਹੀਂ, ਲੇਬਰ ਦਾ ਖਰਚਾ ਤਾਂ ਉਹਨਾਂ, ਪਰ ਲੇਬਰ ਦਾ ਕੰਮ ਵੱਧਤਾ ਜਾਂਦਾ, ਪਰ ਉਹ ਇੱਕ ਦਾਇਰੇ 'ਚ ਹੈ।
ਹੂੰ। ਦਾਇਰੇ 'ਚ।
ਜਿਵੇਂ ਮੰਨ ਲਓ ਹੁਣ ਉਹਨਾਂ ਨੇ ਸੀਡ ਮੰਨ ਲਓ ਫਰੂਟ ਤੋੜਨਾ, ਨਾਲ ਦੀ ਨਾਲ ਇਹਦੀ ਜਿਹੜੀ ਮੰਨ ਲਓ ਸਾਈਡ ਤੇ ਬ੍ਰਾਂਚਸ ਆਉਂਦੀਆਂ ਉਹ ਕੱਟਣੀਆਂ ਹੁੰਦੀਆਂ, ਤੇ ਬੇਲ ਨੂੰ ਜਿਵੇਂ ਆ ਤੁਸੀਂ ਦੇਖਿਆ ਹੋਇਆ ਜੀ, ਅਸੀਂ ਧਾਗੇ ਥੱਲੇ ਨਹੀਂ ਕੀਤੇ, ਇਹਦੇ ਤੇ ਬੰਨ੍ਹ ਕੇ ਮੰਨ ਲਓ ਇਹਨੂੰ ਉੱਪਰ ਚੜਾਉਣਾ ਹੁੰਦਾ।
ਹਾਂਜੀ। ਜੀ। ਜੀ। ਹਾਂ, ਜਦੋਂ ਬੇਲ ਤਿਆਰ ਹੋ ਗਈ ਇਹਨੂੰ ਸਹਾਰਾ ਦੇਣਾ ਰੱਸੀ ਦਾ ਹਨਾ।
ਹਾਂਜੀ, ਸਹਾਰਾ ਦੇਣਾ ਰੱਸੀ ਦਾ।
ਠੀਕ ਹੈ ਜੀ। ਫਿਰ ਬਈ ਇਹਦੀ ਮਾਰਕੀਟਿੰਗ ਕਿੱਥੇ ਕਰਦੇ ਹੋ ਖੀਰੇ ਦੀ?
ਮਾਰਕੀਟਿੰਗ ਤਾਂ ਜਿਵੇਂ ਬਰਨਾਲਾ, ਬਠਿੰਡਾ, ਮੋਗਾ ਵੱਡੀਆਂ ਮੰਡੀਆਂ ਦੇ ਵਿੱਚ ਹੀ ਚੱਲਦਾ, ਕਿਉਂਕਿ ਇਹਦਾ ਝਾੜ ਬਹੁਤ ਆਉਂਦਾ।
ਹਾਂਜੀ।
ਛੋਟੀ ਮੰਡੀ ਦੇ ਵਿੱਚ ਤਾਂ ਜੇ ਥੋੜ੍ਹਾ ਜਿਹਾ ਵੀ ਮਾਲ ਜ਼ਿਆਦਾ ਆ ਗਿਆ ਤਾਂ ਇਹਦਾ ਰੇਟ ਡਿੱਗ ਪੈਂਦਾ।
ਹੂੰ। ਠੀਕ ਹੈ ਜੀ। ਤੁਸੀਂ ਆਪ ਹੀ ਲੈ ਕੇ ਜਾਂਦੇ ਹੋ ਮੰਡੀਆਂ 'ਚ?
ਹਾਂਜੀ, ਅਸੀਂ ਆਪ ਜੀ।
ਠੀਕ ਹੈ ਜੀ। ਆਪਾਂ ਬਾਹਰੋਂ ਵੀ ਦਿਖਾ ਦਈਏ ਹਨਾ ਬਈ, ਆ ਜਾਓ ਥੋੜ੍ਹਾ ਜਿਹਾ।
ਹਾਂਜੀ
ਹਾਂਜੀ ਬਈ, ਇਹ ਬਾਹਰੋਂ ਫਿਰ ਸਾਰਾ ਕਵਰ ਹੀ ਹੁੰਦਾ ਜੀ, ਇਹਦੇ 'ਚ ਕੋਈ ਕਿਤੋਂ ਜਗ੍ਹਾ ਨਹੀਂ ਹੁੰਦੀ ਹਨਾ?
ਹਾਂਜੀ ਬਿਲਕੁਲ। ਜਿਵੇਂ ਮੰਨ ਲਓ ਵੀ ਇਹਨੂੰ ਆਪਾਂ ਕਹਿ ਦਿੰਦੇ ਵਾਈਟ ਫਲਾਈ ਜਾਂ ਚਿੱਟੀ ਮੱਖੀ ਕਹਿ ਦਿੰਦੇ ਆ, ਜਿਹੜੀ ਵਾਇਰਸ ਪੈਦਾ ਕਰਦੀ ਆ, ਆਂਡੇ ਦਿੰਦੀ ਆ, ਉਹ ਫਿਰ ਉਹਨੂੰ ਇਹ ਰੋਕਦੀ ਆ।
ਹਾਂਜੀ। ਜੀ। ਅੱਛਾ।
ਟੈਂਪਰੇਚਰ ਵੀ ਠੀਕ ਰਹਿੰਦਾ, ਜਿਵੇਂ ਮੰਨ ਲਓ ਜੂਨ ਜੁਲਾਈ 'ਚ ਥੋੜ੍ਹਾ ਜ਼ਿਆਦਾ ਹੁੰਦਾ, ਦੂਜੇ ਦੇ ਵਿੱਚ ਤਾਂ ਖੈਰ ਵਧੀਆ ਕੰਮ ਇੱਥੇ ਹੋ ਹੀ ਜਾਂਦੇ ਨੇ।
ਹਾਂਜੀ। ਓਕੇ।
ਹਾਂਜੀ
ਬਾਈ ਜਿਵੇਂ ਆਮ ਆਪਣੇ ਲੋਕਾਂ ਦੇ ਵਿੱਚ ਇਹ ਮਿੱਥ ਹੈਗੀ ਆ ਜਾਂ ਸੁਣੀ ਸੁਣਾਈ ਲੋਕ ਗੱਲ ਕਰਦੇ ਆ ਵੀ ਇਹ ਜਿਹੜਾ ਕੰਮ ਹੈਗਾ ਇਹ ਸਬਸਿਡੀ ਲੈਣ ਵਾਸਤੇ ਲੋਕ ਕਰਦੇ ਆ ਜਾਂ ਫੇਲ ਹੈਗੇ, ਇਸ ਕੰਮ 'ਚ ਕਮਾਈ ਹੈ ਨਹੀਂ ਗੀ। ਤੁਸੀਂ ਲੰਮੇ ਸਮੇਂ ਤੋਂ ਨੈਟ ਹਾਊਸ ਪੋਲੀ ਹਾਊਸ ਦੀ ਖੇਤੀ ਨਾਲ ਜੁੜੇ ਹੋ ਹਨਾ, ਤੁਹਾਡਾ ਤਜਰਬਾ ਕੀ ਕਹਿਣਾ ਹੈਗਾ ਜੀ?
ਹਾਂਜੀ। ਬਾਈ ਇਹ ਤਾਂ ਨਾ ਦੇਖੋ ਫੇਲ ਤਾਂ ਮੈਨੂੰ ਨਹੀਂ ਪਤਾ ਵੀ ਪਹਿਲਾਂ ਹੋਈ ਵੀ ਨੇ।
ਹੂੰ।
ਮੈਂ ਨਥਾਣੇ ਗਿਆ ਸੀ, ਉੱਥੇ ਕੁਛ ਬੰਦ ਵੀ ਹੋਏ ਨੇ, ਪਤਾ ਨਹੀਂ ਵੀ ਕਿਵੇਂ।
ਹਾਂਜੀ।
ਜਿਵੇਂ ਹੁਣ ਸਬਸਿਡੀ ਆ, ਸਬਸਿਡੀ ਵੀ ਮੰਨ ਲਓ ਆਪਾਂ ਪੈਸੇ ਭਰਾਂਗੇ ਸਾਨੂੰ ਵਾਪਸ ਆਉਣੀ ਆ, ਸਾਡੇ ਪੈਸੇ ਨੇ।
ਹਾਂਜੀ।
ਪਹਿਲਾਂ ਦਾ ਤਾਂ ਨਹੀਂ ਮੈਨੂੰ ਪਤਾ, ਪਰ ਇਹ ਅੱਜ ਦੇ ਸਮੇਂ ਤੇ ਛੋਟੇ ਕਿਸਾਨਾਂ ਲਈ ਤਾਂ ਨਾ ਬਾਈ ਵਰਦਾਨ ਹੈ।
ਠੀਕ ਹੈ ਜੀ।
ਤੁਸੀਂ ਇਹ ਦੇਖੋ ਇੰਨੀ ਕਮਾਈ ਘੱਟੋ ਘੱਟ ਜੇ ਤੁਸੀਂ ਪੰਦਰਾਂ ਵੀਹ ਕਿੱਲੇ ਠੇਕੇ ਤੇ ਲੈਂਦੇ ਹੋ, ਇਹ ਤਾਂ ਹੋਣੀ ਹੈ।
ਹੂੰ। ਜੀ।
ਇਹਦੇ ਵਿੱਚ ਜਿਹੜਾ ਫੇਲ ਹੋਣ ਦਾ ਕਾਰਨ ਤਾਂ ਇਹੀ ਹੈ ਵੀ ਜਾਂ ਤਾਂ ਤੁਸੀਂ ਧਿਆਨ ਨਹੀਂ ਦਿੱਤਾ, ਜਾਂ ਕਈ ਵਾਰ ਕਿਸਾਨ ਕੀ ਕਰਦੇ ਨੇ, ਝੋਨੇ ਕਣਕ ਤੋਂ ਬਾਹਰ ਨਿਕਲ ਕੇ ਇੱਕਦਮ ਇਹ ਕੰਮ ਸ਼ੁਰੂ ਕਰ ਲੈਂਦੇ, ਉਹ ਕੋਈ ਟ੍ਰੇਨਿੰਗ ਨਹੀਂ ਲੈਂਦੇ।
ਹਾਂਜੀ। ਹਾਂਜੀ। ਜੀ। ਹਾਂਜੀ।
ਉਹ ਦੇਖੋ ਦੇਖੀ ਜਿਵੇਂ ਹੁਣ ਸਾਡੇ ਦੇਖੋ ਤੁਸੀਂ ਤਕਰੀਬਨ ਇੱਥੇ ਵੀਹ ਤੋਂ ਬਾਈ ਏਕੜ ਹੋ ਗਿਆ, ਹੁਣ ਹਰੇਕ ਬੰਦਾ ਸਾਨੂੰ ਫੋਨ ਲਾਉਂਦਾ ਬਾਈ ਜੇ ਆਪਾਂ ਲਾ ਲਈਏ ਤਾਂ ਕਿਵੇਂ ਰਹੂ, ਪਰ ਉਹ ਟ੍ਰੇਨਿੰਗ ਨਹੀਂ ਲੈਣਾ ਚਾਹੁੰਦਾ, ਉਹ ਦੇਖਾ ਦੇਖੀ ਲਾਉਂਦਾ, ਜਿਹਦੇ ਕਰਕੇ ਨੁਕਸਾਨ ਹੁੰਦਾ, ਕਿਉਂਕਿ ਇਹ ਇੱਕ ਸੈਂਸਿਟਿਵ ਕ੍ਰੌਪ ਹੈ ਬਹੁਤ ਜ਼ਿਆਦਾ।
ਹਾਂਜੀ। ਹੂੰ। ਹਾਂ, ਦੇਖਾ ਦੇਖੀ ਲਾਈ ਨੇ। ਹੂੰ।
ਜਿਸ ਤਰ੍ਹਾਂ ਤੁਸੀਂ ਦੇਖੋ ਵੀ ਡਾਊਨੀ ਆਉਂਦੀ ਹੈ, ਡਾਊਨੀ ਮਿਲਡਿਊ ਆਉਂਦੀ ਆ, ਉਹਦੇ ਸਪੋਰਟ ਤੁਹਾਨੂੰ ਸੁਬਾਹ ਸੁਬਾਹ ਪਤਾ ਲੱਗਣੇ ਆ, ਅਗਲੇ ਦਿਨ ਤੋਂ ਉਹਨੇ ਫੈਲ ਜਾਣਾ ਸਾਰੇ।
ਹਾਂਜੀ, ਓਕੇ। ਇਹਦੇ 'ਚ ਅਣਗਹਿਲੀ ਨਹੀਂ ਕੰਮ ਕਰਦੀ, ਜਿਵੇਂ ਓਪਨ ਦੇ ਵਿੱਚ ਆਪਾਂ ਕਹਿੰਦੇ ਯਾਰ ਕੱਲ ਨੂੰ ਸਪਰੇਅ ਕਰ ਲਾਂਗੇ, ਹਨਾ, ਇਹਦੇ 'ਚ ਉਹ ਕੰਮ।
ਅਣਗਹਿਲੀ ਕੰਮ ਨਹੀਂ ਕਰਦੀ ਇਹਦੇ ਤੇ ਨਹੀਂ। ਇਹਦੇ ਤਾਂ ਤੁਹਾਨੂੰ ਜਿਹੜੀ ਮੰਨ ਲਓ ਵੀ ਜਦੋਂ ਪਤਾ ਲੱਗ ਜੇ ਨਾਲ ਦੀ ਨਾਲ ਤੁਸੀਂ ਇਹਦੀ ਸਪਰੇਅ ਕਰਨੀ ਹੈ।
ਠੀਕ ਹੈ ਜੀ। ਬਾਈ ਇਹਦੇ 'ਚ ਜਿਹੜੀ ਇਰੀਗੇਸ਼ਨ ਹੈਗੀ ਆ ਡ੍ਰਿਪ ਰਾਹੀਂ ਹੁੰਦੀ ਹੈ ਸਾਰੀ, ਹਨਾ?
ਇਹਦੀ ਸਾਰਾ ਕੁਝ ਡ੍ਰਿਪ ਰਾਹੀਂ ਬਾਈ।
ਦਿਨ ਦੇ ਵਿੱਚ ਕਿੰਨਾ ਟਾਈਮ ਪਾਣੀ ਦਿੰਦੇ ਹੋ ਤੁਸੀਂ?
ਡ੍ਰਿਪ ਤੁਸੀਂ ਐਂ ਦੇਖੋ, ਪਹਿਲਾਂ ਤਾਂ ਮੋਇਸਚਰ ਜਿਵੇਂ ਆਪਾਂ ਪਹਿਲਾਂ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਮੈਥਡ ਉਹੀ ਚੱਲਦਾ।
ਜੀ।
ਤੁਸੀਂ ਯੂਨੀਵਰਸਿਟੀ ਨੂੰ ਪੁੱਛ ਲਓ ਕਿਤੇ ਵੀ ਬਈ, ਜੇ ਤੁਸੀਂ ਇਹਨੂੰ ਨੱਪ ਕੇ ਦੇਖੋ ਵੀ ਜੇ ਲੱਡੂ ਬਣਦਾ ਤਾਂ ਇਹ ਇਹਦਾ ਜਿਹੜਾ ਮੰਨ ਲਓ ਵੀ ਸੈੱਲ ਆ ਜਿਹੜੀ ਉਹ ਠੀਕ ਆ।
ਹੂੰ। ਠੀਕ ਹੈ ਜੀ।
ਤਾਂ ਇਹਨੂੰ ਜਦੋਂ ਅਸੀਂ ਮੰਨ ਲਓ ਵੀ ਕਰੌਪ ਨੂੰ ਨਿਊਟ੍ਰੀਸ਼ਨ ਦੇਣਾ, ਉਹ ਉਦੋਂ ਉਦੋਂ ਪਾਣੀ ਲੱਗਣਾ ਹੀ ਲੱਗਣਾ ਇਹਨੂੰ।
ਹੂੰ।
ਜਿਵੇਂ ਚੌਥੇ ਦਿਨ, ਫੇਰ ਪੰਜਵੇਂ ਹਫ਼ਤੇ ਬਾਅਦ, ਉਦੋਂ ਫਿਰ ਪਾਣੀ ਲੱਗੀ ਜਾਂਦਾ, ਉਹ ਪਾਣੀ ਇਹਨੂੰ ਬਹੁਤ ਆ।
ਠੀਕ ਹੈ ਜੀ। ਠੀਕ ਹੈ ਜੀ। ਬਾਈ ਕਿੰਨੇ ਸਾਲ ਚੱਲ ਜਾਂਦਾ ਇਹ ਜਿਹੜਾ ਢਾਂਚਾ ਆਪਾਂ ਤਿਆਰ ਕਰਦੇ ਹਾਂ?
ਬਾਈ ਦੇਖੋ, ਇੱਕ ਤਾਂ ਨਾ ਇਹਦੇ 'ਚ ਅਲੱਗ-ਅਲੱਗ ਕੰਪਨੀਆਂ ਦੇ ਲੋਕ ਲੱਗੇ ਹੋਏ ਨੇ, ਹਨਾ।
ਹੂੰ।
ਜਿਹੜੇ ਵੀਰ ਤੋਂ ਅਸੀਂ ਲਵਾਉਂਦੇ ਆ ਉਹ ਮੁੰਡਾ ਰਣਦੀਪ ਹੈ ਪਟਿਆਲੇ ਤੋਂ।
ਹਾਂਜੀ।
ਜਿੰਨਾ ਵੀ ਮੰਨ ਲਓ ਆਪਣੇ ਏਰੀਏ 'ਚ ਢਾਂਚੇ ਲੱਗਦੇ ਆ ਸਾਰੇ ਹੀ ਉਹ ਲਾਉਂਦਾ, ਪਰ ਉਹਦੇ ਕਹਿਣ ਮੁਤਾਬਕ ਤਾਂ ਇਹ ਸੱਤ ਅੱਠ ਸਾਲ ਵਧੀਆ ਚੱਲ ਜਾਂਦਾ ਜੇ ਤੁਸੀਂ ਇਹਦਾ ਪੂਰਾ ਧਿਆਨ ਰੱਖਦੇ ਹੋ।
ਠੀਕ ਹੈ ਜੀ। ਓਕੇ। ਹੂੰ।
ਹੁਣ ਜੇ ਕਈ ਵਾਰ ਕੋਈ ਆ ਜੇ, ਕੋਈ ਮੰਨ ਲਓ ਕੋਈ ਚੀਜ਼ ਇਹ ਤੇ ਕੱਟ ਲਾ ਦੇ, ਉਹਦਾ ਤਾਂ ਫਿਰ ਕੋਈ ਹੱਲ ਨਹੀਂ।
ਹਾਂ,
ਵੈਸੇ ਛੇਤੀ ਖਰਾਬ ਨਹੀਂ ਹੁੰਦਾ ਜੇ ਤੁਸੀਂ ਇਹਨੂੰ ਵਧੀਆ ਸਾਫ਼ ਰੱਖਦੇ ਹੋ।
ਜੇ ਥੋੜੀ ਬਹੁਤ ਦਿੱਕਤ ਹੁੰਦੀ ਰਿਪੇਅਰ ਨਾਲ ਦੀ ਨਾਲ ਕਰਦੇ ਹੋ, ਹਨਾ?
ਹਾਂਜੀ, ਉਹ ਉਹਨਾਂ ਦਾ ਵਧੀਆ, ਜੇ ਉਹਨਾਂ ਨੂੰ ਕਦੇ ਫੋਨ ਫਾਨ ਵੀ ਲਾਈਏ, ਕੋਈ ਥੋੜੀ ਬਹੁਤੀ ਦਿੱਕਤ ਆ, ਉਹ ਰਿਪੇਅਰ ਕਰ ਜਾਂਦੇ।
ਠੀਕ ਹੈ ਬਾਈ। ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ, ਇੰਨੀਆਂ ਕੀਮਤੀ ਗੱਲਾਂ ਦੱਸੀਆਂ, ਜਾਣਕਾਰੀ ਦਿੱਤੀ, ਹਨਾ।
ਧੰਨਵਾਦ ਬਾਈ ਜੀ ਬਹੁਤ ਬਹੁਤ ਤੁਹਾਡਾ ਵੀ।
ਤੇ ਆਪਣਾ ਇਹ ਬਾਈ ਐਡਰੈਸ ਦੱਸ ਦਿਓ, ਕਿਹੜੇ ਰੋਡ ਤੇ ਕਿੱਥੇ ਆਪਣੀ ਸਬਜ਼ੀ ਲੱਗੀ?
ਇਹ ਬਾਈ ਜੀ ਦਿਆਲਪੁਰਾ ਭਾਈ ਕਾ ਬਾਜਾਖਾਨਾ ਰੋਡ, ਉਸ ਤੋਂ ਗੌਂਸਪੁਰਾ ਰੋਡ ਤੇ ਆਪਣਾ ਪਹਿਲਾ ਜਿਹੜਾ ਘਰ ਸਾਡਾ ਹੀ ਆਉਂਦਾ।
ਹਾਂਜੀ। ਜੀ।
ਉਸ ਤੋਂ ਅੱਗੇ ਤਕਰੀਬਨ ਇਹ ਸਾਰੀ ਤੁਸੀਂ ਜੇ ਕੋਈ ਕਰਨਾ ਚਾਹੁੰਦਾ ਦੌਰਾ ਤਾਂ ਉਹ ਤੁਸੀਂ ਇੱਥੇ ਸਾਡੇ ਨੈੱਟ ਬਹੁਤ ਲੱਗ ਚੁੱਕੇ ਨੇ, ਅਲੱਗ-ਅਲੱਗ ਤਰ੍ਹਾਂ ਦੀ ਜਾਣਕਾਰੀ ਉਹਨਾਂ ਨੂੰ ਮਿਲ ਸਕਦੀ ਹੈ।
ਹਾਂਜੀ। ਨੰਬਰ ਵੀ ਦੱਸ ਦਿਓ ਬਾਈ ਆਪ।
ਹਾਂਜੀ, ਚੁਰਾਨਵੇਂ ਛੇ ਛਪੰਜਾ ਨੌ ਟ੍ਰਿਪਲ ਜ਼ੀਰੋ ਛੇ।
ਜੀ। ਧੰਨਵਾਦ ਬਾਈ।